ਵੀ ਕੀਤੀ। ਮਾਮਾ ਵਾਲਿਓ, ਮਾਮਾ ਵਾਲਿਓ, ਧਿਆਨ ਦੇ ਨਾਲ ਸੁਣਿਓ। ਉਹ ਬੇਅਦਬੀ ਜੇ ਮਾਂ ਦੀ ਕੀਤੀ ਤੇ ਤੇਰੇ ਕੁਝ ਨਹੀਂ ਰਹਿਣਾ ਪੱਲੇ। ਉਹ ਰੱਬ ਨੇ ਜੰਨਤ ਰੱਖ ਛੱਡੀਏ, ਉਹ ਲੋਕੋ ਮਾਂ ਦੇ ਪੈਰਾਂ ਥੱਲੇ, ਉਹ ਲੋਕੋ ਮਾਂ ਦੇ ਪੈਰਾਂ। ਤੇ ਜੰਨਤ ਵਿੱਚ ਕੌਣ ਜਾ ਸਕਦਾ? ਪੈਰਾਂ ਥੱਲੇ ਜੰਨਤ ਹੈ। ਤੇ ਜੰਨਤ ਦੇ ਦਰਵਾਜ਼ੇ ਦੀ ਜਿਹੜੀ ਲੋਕ ਲੱਗਾ ਹੈ, ਉਹਦੀ ਚਾਬੀ ਕਿਹਦੇ ਕੋਲ ਆ? ਉਹ ਬਾਪ ਦੇ ਕੋਲ, ਪਿਓ ਦੇ ਕੋਲ ਚਾਬੀ ਹੈ। ਤੇ ਪਿਓ ਦੇ ਕੋਲ ਜੇ ਤੁਸੀਂ ਮਾਂ ਨੂੰ ਮਨਾ ਲਿਆ, ਪਿਓ ਨੂੰ ਮਨਾ ਲਿਆ, ਤੇ ਮੁਰਸ਼ਦ ਆਪਣੇ ਆਪ ਹੀ ਮੰਨ ਜਾਂਦੇ ਆ, ਮੁਰਸ਼ਦ ਖੁਸ਼ ਹੋ ਜਾਂਦੇ ਆ। ਮਾਂ ਦਾ ਰੁਤਬਾ ਬਹੁਤ ਵੱਡਾ। ਮੈਨੂੰ ਧੁੱਪਾਂ ਦਾ ਨੀ ਡਰ ਮੈਨੂੰ, ਤੇ ਛਾਵਾਂ ਮੇਰੇ ਨਾਲ ਨੇ। ਓਏ ਲੋਕੋ, ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ। ਵਾਹ, ਇਹ ਮਾਂ ਨੂੰ ਪਿਆਰ ਕਰਦੇ ਹੋ ਤੁਸੀਂ ਤਾਂ ਤਾੜੀਆਂ ਵਜਾਈਆਂ। ਜਿਹੜਾ ਪਿਆਰ ਕਰੇ, ਜਿਹੜਾ ਮਾਂ ਨੂੰ ਪਿਆਰ ਕਰਦਾ। Ready, one, one, two, one, two, three, four. ਧੁੱਪਾਂ ਦਾ ਨੀ ਡਰ ਮੈਨੂੰ ਤੇ ਛਾਵਾਂ ਮੇਰੇ ਨਾਲ ਨੇ। ਧੁੱਪਾਂ ਦਾ ਨੀ ਡਰ ਮੈਨੂੰ, ਛਾਵਾਂ ਮੇਰੇ ਨਾਲ ਨੇ। ਧੁੱਪਾਂ ਦਾ ਨੀ ਡਰ ਮੈਨੂੰ, ਛਾਵਾਂ ਮੇਰੇ ਨਾਲ ਨੇ। ਲੋਕੋ, ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ। ਲੋਕੋ, ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ। ਲੋਕੋ, ਮੇਰੀ ਮਾਂ ਦੀਆਂ ਮੇਰੇ ਨਾਲ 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 ਨੇ।
ਰੋਗ ਭਾਵੇਂ ਲੱਖਾਂ ਨੇ, ਰੋਗ ਭਾਵੇਂ ਲੱਖਾਂ ਨੇ, ਪਰ ਮੇਰੀ ਮਾਂ ਦਾ ਸਦਕਾ। ਰੋਗ ਭਾਵੇਂ ਲੱਖਾਂ ਨੇ, ਪਰ ਮੇਰੀ ਮਾਂ ਦਾ ਸਦਕਾ। ਰੋਗ ਭਾਵੇਂ ਲੱਖਾਂ ਨੇ, ਪਰ ਮੇਰੀ ਮਾਂ ਦਾ ਸਦਕਾ। ਰੋਗ ਭਾਵੇਂ ਲੱਖਾਂ ਨੇ, ਪਰ ਮੇਰੀ ਮਾਂ ਦਾ ਸਦਕਾ। ਉਹ ਲੋੜ ਨੀ ਦਵਾਈਆਂ ਦੀ, ਲੋੜ ਨੀ ਦਵਾਈਆਂ, ਦੁਆਵਾਂ ਮੇਰੇ ਨਾਲ ਨੇ। ਲੋਕੋ, ਮੇਰੀ ਮਾਂ ਦੀਆਂ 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 ਦੁਆਵਾਂ ਮੇਰੇ ਨਾਲ ਨੇ। ਮਾਂ ਦੇ ਪੈਰ ਚੁੰਮ ਕੇ, ਮਾਂ ਦੇ ਪੈਰ ਚੁੰਮ ਕੇ, ਮਾਂ ਦੇ ਪੈਰ ਚੁੰਮ ਕੇ ਮੈਂ ਜਦੋਂ ਘਰੋਂ ਤੁਰਦਾ। ਮਾਂ ਦੇ ਪੈਰ ਚੁੰਮ ਕੇ ਮੈਂ ਜਦੋਂ ਘਰੋਂ ਤੁਰਦਾ। ਮਾਂ ਦੇ ਪੈਰ ਚੁੰਮ ਕੇ ਮੈਂ ਜਦੋਂ ਘਰੋਂ ਤੁਰਦਾ। ਮਹਾਰਾਜ ਜੀ, ਮਾਂ ਦਾ ਰੁਤਬਾ ਐਡਾ ਵੱਡਾ, ਮੈਂ ਬਿਆਨ ਨਹੀਂ ਕਰ ਸਕਦਾ। ਔਰ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ, ਹਜ਼ਰਤ ਮੁਹੰਮਦ ਸਾਹਿਬ ਜੀ ਫਰਮਾਉਂਦੇ ਆ, ਕਹਿੰਦੇ ਮੈਂ ਅਗਰ ਨਮਾਜ਼ ਪੜ੍ਹਨ ਵੀ ਜਾਂਦਾ ਹੋਵਾਂ, ਅਗਰ ਮੇਰੀ ਮਾਂ ਨੇ ਮੈਨੂੰ ਆਵਾਜ਼ ਮਾਰ ਲਈ ਤੇ ਨਮਾਜ਼ ਪੜ੍ਹਨ ਤੋਂ ਪਹਿਲਾਂ ਮੈਂ ਆਪਣੀ ਮਾਂ ਦੀ ਗੱਲ ਸੁਣਨੀ ਹੈ। ਇਹ ਮੇਰਾ ਅਸੂਲ ਹੈ। ਤੇ ਮਾਂ ਦਾ ਐਡਾ ਵੱਡਾ ਰੁਤਬਾ। ਔਰ ਤੁਸੀਂ ਖੈਰ ਹਜ਼ੂਰ ਪਾਕ ਨੂੰ ਜਾਣਦੇ ਨਹੀਂ ਜਿਨ੍ਹਾਂ ਦੀ ਮੈਂ ਗੱਲ ਕੀਤੀ ਹੈ, ਉਹ ਬਾਤ ਹੁੰਦੇ ਸੱਲੱਲਾਹੁ ਅਲੈਹਿ ਵਸੱਲਮ ਹਜ਼ਰਤ ਮੁਹੰਮਦ ਸਾਹਿਬ। ਔਰ ਜੇ ਉਹ ਐਡੇ ਨਬੀ, ਅੱਲਾਹ ਦੇ ਰਸੂਲ ਜਿਹੜੇ ਹੋਏ ਹੈ, ਅੱਲਾਹ ਦੇ ਰਸੂਲ ਹੋਏ ਹੈ ਔਰ ਸਾਡੇ ਪਿਆਰੇ ਨਬੀ ਹੋਏ ਹੈ, ਜੇ ਉਹ ਇੰਨੀ ਮਾਂ ਦਾ ਇਹਤਰਾਮ ਕਰ ਸਕਦੇ ਹੈ ਤੇ ਸਾਨੂੰ ਕਿੰਨਾ ਕਰਨਾ ਚਾਹੀਦਾ। ਮਾਂ ਦੇ ਪੈਰ ਚੁੰਮ ਕੇ ਮੈਂ ਜਦੋਂ, ਮਾਂ ਦੇ ਪੈਰ ਚੁੰਮ ਕੇ ਮੈਂ ਜਦੋਂ ਘਰੋਂ ਤੁਰਦਾ। ਬਈ ਮਾਂ ਦੇ ਪੈਰ ਚੁੰਮ ਕੇ ਮੈਂ ਜਦੋਂ ਘਰੋਂ ਤੁਰਦਾ, ਮਾਂ ਦੇ ਪੈਰ ਚੁੰਮ ਕੇ ਮੈਂ ਜਦੋਂ ਘਰੋਂ ਤੁਰਦਾ, ਮਾਂ ਦੇ ਪੈਰ ਚੁੰਮ ਕੇ ਮੈਂ ਜਦੋਂ ਘਰੋਂ ਤੁਰਦਾ। ਵੇ ਲੱਗਦਾ ਏ ਮੰਜ਼ਿਲਾਂ, ਲੱਗਦਾ ਏ ਮੰਜ਼ਿਲਾਂ, ਤੇ ਰਾਹਾਂ ਮੇਰੇ ਨਾਲ ਨੇ। ਲੋਕੋ, ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ। ਲੋਕੋ, ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ। ਲੋਕੋ, ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ। ਮਹਾਰਾਜ ਜੀ, ਜਦੋਂ ਮਾਂ ਸਾਡੇ ਕੋਲ ਹੁੰਦੀ ਹੈ, ਅਸੀਂ ਉਹਦਾ ਇਹਤਰਾਮ ਨਹੀਂ ਕਰਦੇ, ਤੇ ਜਦੋਂ ਮਾਂ ਕੋਲ ਨਹੀਂ ਨਾ ਹੁੰਦੀ, ਫਿਰ ਅਸੀਂ ਬਹੁਤ ਰੋ ਰੋ ਕੇ ਕਹਿੰਦੇ ਆ। ਕੀ ਕਹਿੰਦੇ ਆ? ਜੇ ਮਾਂ ਹੁੰਦੀ ਅੱਜ ਜਿਉਂਦੀ, ਮਾਂ ਹੁੰਦੀ ਅੱਜ ਜਿਉਂਦੀ, ਮਾਂ ਹੁੰਦੀ ਅੱਜ ਜਿਉਂਦੀ, ਮਾਂ ਹੁੰਦੀ ਅੱਜ ਜਿਉਂਦੀ, ਉਹ ਪੁੱਛਦੀ ਹਾਲ ਮੇਰਾ। ਮਾਂ ਹੁੰਦੀ ਅੱਜ ਜਿਉਂਦੀ, ਪੁੱਛਦੀ ਹਾਲ ਮੇਰਾ। ਜੇ ਮਾਂ ਹੁੰਦੀ ਅੱਜ ਜਿਉਂਦੀ, ਪੁੱਛਦੀ ਹਾਲ ਮੇਰਾ। ਮਾਂ ਹੁੰਦੀ ਅੱਜ ਜਿਉਂਦੀ, ਪੁੱਛਦੀ ਹਾਲ ਮੇਰਾ। ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ। ਮਾਂ ਹੁੰਦੀ ਅੱਜ ਜਿਉਂਦੀ, ਮਾਂ ਹੁੰਦੀ ਅੱਜ ਜਿਉਂਦੀ, ਪੁੱਛਦੀ ਹਾਲ ਮੇਰਾ। ਮਾਂ ਹੁੰਦੀ ਅੱਜ ਜਿਉਂਦੀ, ਪੁੱਛਦੀ ਹਾਲ ਮੇਰਾ। ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ। ਮਾਂ ਹੁੰਦੀ ਅੱਜ ਜਿਉਂਦੀ, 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 ਜਿਉਂਦੀ।
ਬਹੁਤ ਹੀ ਖੂਬਸੂਰਤ ਮਾਨ ਇਹਨਾਂ ਨੇ ਕਮਾਲ ਜਿਹੜਾ ਆਪਣਾ ਮਾਂ ਨੂੰ ਸ਼ਰਧਾ ਦੇ ਸੁਮਨ ਅਰਪਿਤ ਕੀਤੇ ਆ। ਬੂਟਾ ਮੁਹੰਮਦ, ਜਦੋਂ ਰੱਬ ਨਾ ਕਰੇ ਦੁਨੀਆ ਤੋਂ ਕਿਸੇ ਦੀ ਮਾਂ ਜਾਵੇ, ਪਰ ਜਦੋਂ ਕਿਸੇ ਦੀ ਮਾਂ ਇਸ ਦੁਨੀਆ ਤੋਂ ਰੁਖਸਤ ਹੁੰਦੀ ਤੇ ਉਹ ਮਹਾਂਪੁਰਸ਼ਾਂ ਕੋਲ ਆਉਂਦੇ ਤੇ ਮਹਾਂਪੁਰਸ਼ ਇੱਕ ਗੱਲ ਕਹਿੰਦੇ ਆ ਕਿ ਤੇਰੀ ਦੁਨਿਆਵੀ ਮਾਤਾ ਨੇ ਜ਼ਰੂਰ ਤੇਰਾ ਸਾਥ ਛੱਡ ਦਿੱਤਾ ਹੈ, ਪਰ ਇੱਕ ਇੱਥੇ ਮੈਰ ਵਿੱਚ ਬੈਠੀ ਅਸ਼ਟਭੁਜੀ ਪਰਮੇਸ਼ਵਰੀ ਜਗਤ ਦੀ ਮਾਤਾ। ਇਸ ਕਰਕੇ ਕਦੀ ਨਹੀਂ ਸੋਚਣਾ ਕਿ ਮੇਰੀ ਮਾਂ ਨਹੀਂ ਹੈਗੀ। ਉਹ ਕਹਿੰਦੇ ਤੇਰੀ ਮਾਂ ਬੈਠੀ ਮੈਰੇ ਵਾਲੀ। ਇਸ ਕਰਕੇ ਇਹ ਮਤ ਸੋਚਣਾ, ਸਾਰਿਆਂ ਦੀ ਮਾਤਾ ਜਿਹੜੀ ਉਹ ਸਾਡੇ ਕੋਲ ਹੈਗੀ ਆ। ਤੇ ਜਿਨ੍ਹਾਂ ਦਾ ਇਹਨਾਂ ਨੇ ਨਾਮ ਲਿਆ ਮੁਹੰਮਦ ਸਾਹਿਬ ਦਾ, ਉਹ ਕਿੱਡੀ ਵੱਡੀ ਚਰਨਾਂ ਦੇ ਵਿੱਚ ਜੰਨਤ ਆ। ਸੋ ਮਾਂ ਤੇ ਮਾਂ ਹੀ ਆ, ਮਾਂ ਵਰਗਾ ਕੰਨ ਛਾਵਾਂ ਬੂਟਾ ਇਹ ਲੱਭ ਨਹੀਂ ਸਕਦਾ। ਇਸ ਕਰਕੇ ਜਿਹੜੇ ਸੰਤ ਹੁੰਦੇ, ਜਿਹੜੇ ਗੁਰੂਜਨ ਹੁੰਦੇ, ਉਹ ਮਾਤਾ ਵੀ ਆ, ਉਹ ਪਿਤਾ ਵੀ ਆ, ਉਹ ਗੁਰੂ ਵੀ ਆ, ਉਹ ਬੰਧੂ ਵੀ ਆ, ਉਹ ਸਖਾ ਵੀ ਆ, ਉਹ ਸਭ ਕੁਝ ਆ।